ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਹਾਂ ਗੋਲ ਦਸਤਾਰ ਗੋਲ ਪਰਨੇ ਦੀ ਜੀ। ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਕੇਸਾਂ ਨੂੰ ਚੰਗੀ ਤਰ੍ਹਾਂ ਵਾਹ ਲੈਣਾ ਹੈ ਜੀ ਆਪਣੇ ਅਤੇ ਆਪਣੇ ਜੂੜੇ ਨੂੰ ਜਿਹੜਾ ਸੈਂਟਰ ਦੇ ਵਿੱਚ ਕਰ ਲੈਣਾ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਵੀਰ ਅੰਮ੍ਰਿਤਧਾਰੀ ਹਨ, ਉਹਨਾਂ ਨੇ ਜਿਹੜਾ ਆਪਣਾ ਕੰਘਾ ਹੈ ਉਸ ਨੂੰ ਜੂੜੇ ਦੀ ਬੈਕ ਸਾਈਡ ਤੇ ਦਬਾ ਦੇਣਾ ਹੈ ਜੀ। ਹੁਣ ਜਿਹੜਾ ਆਪਣਾ ਪਰਨਾ ਹੋਵੇਗਾ, ਇਸ ਦੀ ਆਪਾਂ ਇੱਕ ਟ੍ਰਾਇੰਗਲ ਸ਼ੇਪ ਦੀ ਪੂਣੀ ਬਣਾਵਾਂਗੇ ਜੀ। ਪੂਣੀ ਬਣਾਉਣ ਤੋਂ ਬਾਅਦ ਆਪਾਂ ਖੱਬੀ ਸਾਈਡ ਤੋਂ ਜਿਹੜਾ ਇਸ ਲੜ ਨੂੰ ਆਪਣੇ ਦੂਏ ਸਿਰੇ ਵੱਲ ਨੂੰ ਘੁਮਾਉਣਾ ਹੈ ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਪਹਿਲਾ ਲੜ ਹੋਵੇਗਾ, ਉਸ ਲੜ ਦੇ ਥੱਲੇ ਆਪਾਂ ਕੰਨ ਦੇ ਪਿਛਲੀ ਸਾਈਡ ਤੋਂ ਇਸ ਲੜ ਨੂੰ ਦੱਬ ਦੇਣਾ ਹੈ ਜੀ। ਅਤੇ ਆਪਣੇ ਪਹਿਲੇ ਲੜ ਦੇ ਵਿੱਚ ਥੋੜ੍ਹੇ ਜਿਹੇ ਵਾਲਾਂ ਨੂੰ ਇਕੱਠੇ ਕਰਕੇ ਮੱਥੇ ਦੇ ਉੱਪਰ ਗੋਲਾਈ ਦੇ ਵਿੱਚ ਲਿਆ ਕੇ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਦਿਓ, ਹੱਥ ਫੇਰ ਦਿਓ, ਖਿੱਚ ਕੇ ਆਪਣੇ ਇਸ ਲੜ ਨੂੰ ਪਹਿਲੇ ਲੜ ਨੂੰ ਲਗਾ ਦੇਣਾ ਹੈ ਜੀ। ਜਿਹੜਾ ਆਪਣਾ ਅਗਲਾ ਲੜ ਲਗਾਉਣਾ, ਇਸ ਲੜ ਦੀ ਇੱਕ ਪੂਣੀ ਬਣਾਵਾਂਗੇ ਜੀ। ਇਸ ਲੜ ਦੇ ਦੋ ਹੀ ਪੱਲਿਆਂ ਨੂੰ ਆਪਾਂ ਪਹਿਲਾਂ ਖੋਲ੍ਹ ਲੈਣਾ ਹੈ ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਇਸ ਦਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਆਪਾਂ ਥੋੜ੍ਹਾ ਥੋੜ੍ਹਾ ਫੋਲਡ ਕਰਾਂਗੇ ਜੀ। ਔਰ ਜਿਹੜਾ ਆਪਣਾ ਥੱਲੇ ਵਾਲਾ ਪੱਲਾ ਹੋਵੇਗਾ, ਉਸ ਨੂੰ ਚੰਗੀ ਤਰ੍ਹਾਂ ਖਿੱਚਣ ਤੋਂ ਬਾਅਦ ਆਪਾਂ ਉੱਪਰਲੇ ਪੱਲੇ ਦੇ ਨਾਲ ਫੋਲਡ ਕਰ ਲੈਣਾ ਹੈ, ਜਿਸ ਦੇ ਨਾਲ ਜਿਹੜੀ ਆਪਣੀ ਇੱਕ ਪੂਣੀ ਬਣ ਜਾਵੇਗੀ ਜੀ। ਅਤੇ ਇਸ ਪੂਣੀ ਦੇ ਵਿੱਚ ਥੋੜ੍ਹੇ ਜਿਹਾ ਵਾਲਾਂ ਨੂੰ ਇਕੱਠੇ ਕਰਨ ਤੋਂ ਬਾਅਦ, ਸੈੱਟ ਕਰਨ ਤੋਂ ਬਾਅਦ ਆਪਾਂ ਬਾਅਦ ਦੇ ਨਾਲ ਸੈੱਟ ਕਰਦੇ ਹੋਏ ਵਾਲਾਂ ਨੂੰ ਜਿਹੜਾ ਸੈੱਟ ਕਰਦੇ ਹੋਏ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਅਤੇ ਆਪਣੇ ਜਿਹੜੀ ਜੇਕਰ ਆਪਣੀ ਕੰਨ ਦੀ ਮੂਹਰਲੀ ਸਾਈਡ ਵਾਲ ਹੋਣਗੇ ਤਾਂ ਉਹਨਾਂ ਨੂੰ ਆਪਾਂ ਬਾਦ ਦੇ ਨਾਲ ਅੰਦਰ ਨੂੰ ਕਰ ਦੇਵਾਂਗੇ ਜੀ। ਅਤੇ ਜਿਹੜਾ ਆਪਣਾ ਸਿਰ ਵਾਲਾ ਕੱਪੜਾ ਹੋਵੇਗਾ, ਉਸ ਨੂੰ ਆਪਾਂ ਇਸ ਲੜ ਦੇ ਥੱਲੇ ਦੱਬ ਕੇ ਆਪਣੇ ਸਿਰ ਨੂੰ ਜਿਹੜਾ ਕਵਰ ਆ ਉਹ ਕਰ ਲਵਾਂਗੇ ਜੀ। ਜਿਹੜਾ ਆਪਣਾ ਜੂੜਾ ਹੋਵੇਗਾ, ਉਸ ਨੂੰ ਆਪਾਂ ਦੱਬ ਲਵਾਂਗੇ, ਜਿਸ ਦੇ ਨਾਲ ਆਪਣੇ ਜੂੜੇ ਦੀ ਜਿਹੜੀ ਜੂੜਾ ਲੋਟ ਹੋ ਜਾਵੇਗਾ, ਫੈਲ ਜਾਵੇਗਾ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਲੜ ਦੀ ਵੀ ਉਸੇ ਤਰੀਕੇ ਨਾਲ ਆਪਾਂ ਪੂਣੀ ਬਣਾਵਾਂਗੇ। ਸਿੰਪਲ ਤਰੀਕੇ ਨਾਲ ਆਪਣੇ ਇਸ ਲੜ ਦੇ ਕੱਪੜੇ ਨੂੰ, ਪੱਲੇ ਨੂੰ ਕਹਿ ਲਓ ਵੀ, ਥੱਲੇ ਨੂੰ ਖਿੱਚਣ ਤੋਂ ਬਾਅਦ ਉਸ ਦੇ ਵਿੱਚ ਥੋੜ੍ਹੇ ਥੋੜ੍ਹੇ ਵਾਲਾਂ ਨੂੰ ਇਕੱਠੇ ਕਰਾਂਗੇ ਅਤੇ ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਜੂੜੇ ਨੂੰ ਦਬਾਉਂਦੇ ਹੋਏ ਗੋਲਾਈ ਦੇ ਵਿੱਚ ਆਪਣੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਾਲਾਂ ਨੂੰ ਜਿਹੜਾ ਸੈੱਟ ਕਰ ਲਵਾਂਗੇ ਜੀ। ਜੇਕਰ ਕੋਈ ਆਪਣਾ ਵਾਲਾ ਜਿਹੜਾ ਢਿੱਲਾ ਹੋਵੇਗਾ ਤਾਂ ਹੁਣ ਆਪਾਂ ਬਾਦ ਦੇ ਨਾਲ ਦੱਬਾਂਗੇ, ਜਿਸ ਦੇ ਨਾਲ ਉਸ ਵਾਲ ਦੇ ਵਿੱਚ ਹੋਰ ਵੀ ਵਲ ਪੈਣਗੇ ਅਤੇ ਆਪਣੇ ਵਾਲ ਜਿਹੜੇ ਸੰਘਣੇ ਹੋ ਜਾਣਗੇ ਜੀ। ਅਤੇ ਜੇਕਰ ਆਪਣੀ ਸਿਰ ਉੱਪਰਲੀ ਸਾਈਡ ਤੋਂ ਕੋਈ ਕੱਪੜਾ ਰਹਿੰਦਾ ਹੈ ਤਾਂ ਉਸ ਨੂੰ ਆਪਾਂ ਇਸ ਲੜ ਦੇ ਥੱਲੇ ਦੱਬ ਲਵਾਂਗੇ ਜੀ, ਜਿਸ ਦੇ ਨਾਲ ਆਪਣਾ ਸਿਰ ਆ ਜਿਹੜਾ ਕੰਪਲੀਟ ਕਵਰ ਹੋ ਜਾਵੇਗਾ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਲੜ ਦੀ ਵੀ ਇਸੇ ਤਰੀਕੇ ਨਾਲ ਪੂਣੀ ਬਣਾ ਕੇ ਇਸ ਦੇ ਵਿੱਚ ਥੋੜ੍ਹੇ ਜਿਹੇ ਵਾਲਾਂ ਨੂੰ ਇਕੱਠੇ ਕਰਾਂਗੇ ਅਤੇ ਜੂੜੇ ਦੇ ਮੂਹਰ 'ਚ ਹੀ ਆਪਾਂ ਇਸ ਨੂੰ ਘੁਮਾਉਂਦੇ ਹੋਏ ਗੋਲਾਈ ਦੇ ਵਿੱਚ ਆਪਣੇ ਇਸ ਲੜ ਨੂੰ ਅੱਧਾ ਸਾਫ਼ ਕਰਕੇ ਅਤੇ ਅੱਧੇ ਲੜ ਦੇ ਵਿੱਚ ਥੋੜ੍ਹੇ ਜਿਹੇ ਵਾਲਾਂ ਨੂੰ ਪਾ ਕੇ ਆਪਾਂ ਇਸ ਲੜ ਨੂੰ ਵੀ ਹੱਥ ਫੇਰਦੇ ਹੋਏ ਖਿੱਚ ਕੇ ਲਗਾ ਦੇਣਾ ਹੈ ਜੀ।
ਇਹ ਲੜ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਣੇ ਵਾਲਾਂ ਨੂੰ ਸੈੱਟ ਕਰਾਂਗੇ। ਅਤੇ ਅਤੇ ਜਿਹੜਾ ਆਪਣਾ ਪਰਨਾ ਹੈ, ਉਸ ਨੂੰ ਪੂਰੀ ਗੋਲਾਈ ਦੇ ਵਿੱਚ ਕਰ ਲਵਾਂਗੇ ਜੀ। ਹੁਣ ਜਿਹੜਾ ਆਪਣਾ ਬਚਦਾ ਲੜ ਹੋਵੇਗਾ, ਉਸ ਨੂੰ ਆਪਾਂ ਜਿਹੜੀ ਆਪਣੀ ਦੂਈ ਜਿਹੜੀ ਆ ਆਪਣੀ ਸੱਜੀ ਸਾਈਡ ਆ, ਉਸ ਦੇ ਥੱਲੇ ਆਪਾਂ ਇਸ ਲੜ ਨੂੰ ਦੱਬ ਦੇਣਾ ਹੈ ਜੀ। ਇਸ ਨਾਲ ਜਿਹੜਾ ਆਪਣਾ ਇਹ ਲੜ ਲਗਾਉਣ ਦੇ ਨਾਲ ਆਪਣਾ ਜਿਹੜਾ ਪਰਨਾ ਹੈ ਉਹ ਕੰਪਲੀਟ ਹੋ ਚੁੱਕਿਆ ਜੀ ਜੀ ਹੋ ਚੁੱਕਿਆ ਹੈ ਜੀ। ਅਤੇ ਜਿਹੜਾ ਆਪਾਂ ਜਿਹੜਾ ਸਭ ਤੋਂ ਪਹਿਲਾਂ ਲੜ ਲਗਾਇਆ ਸੀ, ਜਿਹੜਾ ਆਪਾਂ ਕੰਨ ਦੇ ਪਿਛਲੀ ਸਾਈਡ ਤੋਂ ਉਸ ਨੂੰ ਕੱਢ ਲਿਆ ਸੀਗਾ ਜੀ, ਉਸ ਨੂੰ ਆਪਾਂ ਬਾਅਦ ਨਾਲ ਜਿਹੜਾ ਇਸ ਪਰਨੇ ਦੇ ਥੱਲੇ ਆਪਾਂ ਦੱਬ ਦੇਣਾ ਹੈ। ਇਹ ਲੜ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਣੇ ਪਰਨੇ ਨੂੰ ਗੋਲਾਈ ਦੇ ਵਿੱਚ ਕਰਾਂਗੇ ਤੇ ਆਪਣੇ ਵਾਲਾਂ ਨੂੰ ਸੰਘਣੇ ਕਰ ਲਵਾਂਗੇ ਜੀ। ਹੁਣ ਆਪਾਂ ਬਾਜ ਦੇ ਨਾਲ ਇੱਕ ਵਾਰ ਆਪਣੇ ਸਿਰ ਦੇ ਉੱਤੇ ਜੀ ਬਾਜ ਨੂੰ ਦੱਬਦੇ ਹੋਏ ਘੁਮਾ ਦੇਵਾਂਗੇ ਜੀ। ਇਸ ਨਾਲ ਜੇਕਰ ਆਪਣਾ ਸਿਰ ਦਾ ਕੱਪੜਾ ਜਿਹੜਾ ਕਿਸੇ ਵੀ ਸਾਈਡ ਤੋਂ ਢਿੱਲਾ ਹੋਵੇਗਾ, ਉਹ ਟਾਈਟ ਹੋ ਕੇ ਆਪਣੇ ਸਿਰ ਨੂੰ ਕਵਰ ਕਰ ਦੇਵੇਗਾ ਜੀ। ਹੁਣ ਜਿਹੜਾ ਆਪਣਾ ਪਰਨੇ ਦੀ ਸਭ ਤੋਂ ਉੱਪਰਲੀ ਸਾਈਡ ਜਿਹੜਾ ਆਪਣਾ ਥੋੜ੍ਹਾ ਜਿਹਾ ਲੜ ਆਪਾਂ ਨੇ ਸਾਫ਼ ਕੀਤਾ ਹੈ, ਉਸ ਨੂੰ ਆਪਾਂ ਹੱਥ ਫੇਰ ਕੇ ਸਾਫ਼ ਕਰਾਂਗੇ ਤੇ ਬਾਅਦ ਦੇ ਨਾਲ ਇੱਕ ਵਾਰ ਦੱਬ ਕੇ ਸਾਫ਼ ਕਰ ਲਵਾਂਗੇ ਜੀ। ਹੁਣ ਆਪਾਂ ਆਪਣੇ ਪਰਨੇ ਦੀ ਗੋਲਾਈ ਨੂੰ ਸੈੱਟ ਕਰਾਂਗੇ ਤੇ ਆਪਣੇ ਵਾਲਾਂ ਨੂੰ ਅੰਦਰ ਕਰ ਦੇਵਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜਲਦੀ ਮਿਲਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।